ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਮੋਹਿਤ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਗੁਰੂ ਖਾਲਸਾ ਸਤ ਸੰਗਤ ਜੀਓ। ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਕਲਗੀਆਂ ਵਾਲੇ, ਚਿੱਟਿਆਂ ਬਾਜਾਂ ਵਾਲੇ, ਦੋ ਜਹਾਨ ਕੇ ਵਾਲੀ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਸਦਾ ਸਹਾਈ ਦਾਤਾਰ ਪਾਤਸ਼ਾਹ, ਜਿਨ੍ਹਾਂ ਦੇ ਆਪਾਂ ਜੀਵਨ ਦੀ ਕਥਾ ਕਹਾਣੀਆਂ ਅਮਰ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਅਮਰ ਕਥਾ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਉਹ ਚੁਰਾਸੀ ਲੱਖ ਜੂਨੀ ਆਪਾਂ ਸੁਣਦੇ ਦੇਖਦੇ ਆ ਰਹੇ ਹਾਂ, ਇਹਨਾਂ ਤੋਂ ਵੀ ਛੁਟਕਾਰਾ ਹੋ ਜਾਏ। ਕਿਉਂ? ਜੂਨੀਆਂ ਮਾੜੀਆਂ ਨੇ? ਕਿਸੇ ਵੀ ਜੂਨੀ ਵਿੱਚ ਕੋਈ ਜੀਵ ਰਹਿ ਰਿਹਾ ਬੜੇ ਆਨੰਦ ਵਿੱਚ, ਬਹੁਤ ਆਨੰਦ ਵਿੱਚ, ਤੇ ਜਦੋਂ ਜੂਨੀਆਂ ਨੂੰ ਦੇਖਿਆ ਜਾਂਦਾ, ਜੂਨੀਆਂ ਦੇ ਜੀਵਿਆਂ ਨੂੰ, ਜਿੰਨੀਆਂ ਕੁ ਜੂਨੀਆਂ ਸਾਨੂੰ ਨਜ਼ਰ ਆਉਂਦੀਆਂ ਨੇ ਉਹਨਾਂ ਨੂੰ ਦੇਖਿਆ ਜਾਂਦਾ ਹੈ, ਤੋ ਰੱਬ ਦੇ ਭਾਣੇ ਵਿੱਚ ਸਾਰੀਆਂ ਸੰਤੁਸ਼ਟ ਆ, ਖੁਸ਼ ਆ। ਤੇ ਕੇਵਲ ਬੰਦਾ ਇਹ ਸਭ ਤੋਂ ਦੁਖੀ ਜ਼ਿਆਦਾ। ਹੱਦ ਹੋ ਗਈ। ਜਦੋਂ ਗੁਰਬਾਣੀ ਪੜ੍ਹਦੇ ਅਸੀਂ, ਵਿਚਾਰਦੇ ਹਾਂ, ਉੱਥੋਂ ਪਤਾ ਲੱਗਦਾ ਕਿ ਸਭ ਤੋਂ ਚੁਰਾਸੀ ਲੱਖ ਜੂਨ ਤੋਂ ਸ੍ਰੇਸ਼ਟ ਜੂਨੀ, ਚੰਗੀ ਜੂਨੀ, ਪ੍ਰਧਾਨ ਜੂਨੀ, ਚੁਰਾਸੀ ਲੱਖ ਜੂਨ ਦੀ ਸਰਦਾਰ ਜੂਨੀ। ਹੱਦ ਹੋ ਗਈ, ਇੰਨੀਆਂ ਇਹਨੂੰ ਦਾਤਾਂ ਮਿਲੀਆਂ ਹੋਣ, ਏਡਾ ਵੱਡਾ ਦਿਮਾਗ ਮਿਲਿਆ ਹੋਵੇ, ਪਾਤਸ਼ਾਹ ਨੇ ਦਿੱਤਾ ਹੋਵੇ ਇਹਨੂੰ ਵੀ ਜੋ ਮਰਜ਼ੀ ਕਰ ਸਕਦਾ ਏ, ਮਨ ਚਾਹਿਆ ਖਾ ਸਕਦਾ ਏ। ਹਾਲਾਂਕਿ ਦੂਜੀਆਂ ਜੂਨੀਆਂ ਮਨ ਚਾਹਿਆ ਖਾ ਨਹੀਂ ਸਕਦੀਆਂ। ਕੇਵਲ ਚੁਰਾਸੀ ਲੱਖ ਜੂਨ ਵਿੱਚੋਂ ਆ ਰਸੋਈ ਦਾ ਪ੍ਰਬੰਧ ਜਿਹੜਾ ਨਾ, ਰਸੋਈ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ ਕੇਵਲ ਮਨੁੱਖ ਨੂੰ ਦਿੱਤਾ ਹੈ। ਔਰ ਇਹ ਇੰਨਾ ਵੱਡਾ ਬੇਭਾਗਾ, ਇਹ ਅੱਜ ਫੇਰ ਸੰਤੁਸ਼ਟ ਨਹੀਂ। ਪਹਿਲਾਂ ਸੋਲਾਂ ਪ੍ਰਕਾਰ ਦੇ ਭੋਜਨ ਕਹਿੰਦੇ ਹੁੰਦੇ ਸੀਗੇ, ਅੱਜ ਤੇ ਪਾਤਸ਼ਾਹ ਨੇ ਸੋਲਾਂ ਕੀ ਸੋਲਾਂ ਸੌ ਕਹਿ ਦਈਏ ਸੀ ਤਾਂ ਕਿਹੜੀ ਤਾਂ ਕੀ ਫਰਕ ਪੈਂਦਾ ਹੈ? ਇੰਨਾ ਕੁਝ ਖਾਣ ਵਾਸਤੇ ਦਿੱਤਾ, ਖਾਂਦਾ ਖਾਂਦਾ ਸਾਰੀ ਉਮਰ ਬਚਪਨ ਤੋਂ ਲੈ ਕੇ ਬੁਢਾਪੇ ਤੱਕ, ਮੌਤ ਤੱਕ ਪਹੁੰਚ ਜਾਂਦਾ, ਲੇਕਿਨ ਸੰਤੁਸ਼ਟ ਨਹੀਂ ਹੁੰਦਾ। ਤੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਦੇ ਉਹ ਸਾਨੂੰ ਢੰਗ ਹੀ ਇਹੋ ਦੱਸਦੇ ਆ, ਕਹਿੰਦੇ ਇਨਸਾਨ ਬਸ ਜੀਵਨ ਜੀਣਾ ਸਿੱਖ ਲਾ, ਜੀਵਨ ਜੀਣਾ ਸਿੱਖ ਲਾ, ਤੇ ਜੀਵਨ ਜਾਚ ਸਿਖਾਊਗਾ ਪਿਆਰਿਓ ਗੁਰੂ। ਜੀਵਨ ਜਾਚ ਸਿਖਾਊਗਾ ਗੁਰੂ, ਗੁਰੂ ਤੋਂ ਬਗੈਰ ਜੀਵਨ ਜਾਚ ਨਹੀਂ ਮਿਲ ਸਕਦੀ। ਤੁਸੀਂ ਸੁਣਿਆ ਹੋਊਗਾ, ਪੜ੍ਹਿਆ ਹੋਊਗਾ, ਦਸਵੇਂ ਪਾਤਸ਼ਾਹ ਦੀ ਸਾਰੀ ਉਮਰ ਨੌ ਸਾਲ ਤੋਂ ਪਹਿਲਾਂ ਜਿਹੜਾ ਬਚਪਨ ਲੰਘ ਗਿਆ ਲੰਘ ਗਿਆ, ਤੇ ਸਾਰਾ ਬਾਕੀ ਦੀ ਜਿਹੜੀ ਉਮਰ ਸੀਗੀ ਇਕੱਤੀ ਬੱਤੀ ਸਾਲ ਦੀ, ਉਹ ਸਾਰੀ ਹੀ ਮੁਸ਼ਕਲਾਂ ਵਿੱਚ ਦੀ ਲੰਘੀ। ਪਰ ਉਲਾਮਾ ਇੱਕ ਦਿਨ ਗੁਰੂ ਨੂੰ ਦਿੱਤਾ, ਪਰਮੇਸ਼ਰ ਨੂੰ ਦਿੱਤਾ, ਖੁਸ਼ ਰਹੇ। ਦੁੱਖ ਵੱਧ ਤੋਂ ਵੱਧ ਆਉਂਦੇ ਰਹੇ, ਦੁੱਖ ਵੱਧ ਤੋਂ ਵੱਧ ਆਉਂਦੇ ਰਹੇ, ਇੱਕ ਦਿਨ ਰੱਬ ਤੇ ਗਿਲਾ ਨਹੀਂ ਕੀਤਾ, ਤਾਨਾ ਮਿਹਣਾ ਨਹੀਂ ਮਾਰਿਆ ਇੱਕ ਦਿਨ ਵੀ ਰੱਬ ਨੂੰ। ਸਾਰੇ ਕੰਮ ਹੌਸਲੇ ਦੇ ਨਾਲ, ਧੀਰਜ ਦੇ ਨਾਲ, ਪਿਆਰ ਦੇ ਨਾਲ, ਸ਼ਾਂਤੀ ਵਿੱਚ ਸਾਰਾ ਜੀਵਨ ਜਿਹੜਾ ਬਤੀਤ ਕੱਢਿਆ। ਚਾਰ ਪੁੱਤਰ ਹੋਣ ਪਿਆਰੇ, ਚਾਰੇ ਸ਼ਹੀਦ ਹੋ ਜਾਣ, ਪਰਿਵਾਰ ਦਾ ਦੁੱਖ ਸਹਾਰਨਾ ਪਿਆ ਹੋਵੇ, ਜੇ ਜੀਵਨ ਜਾਚ ਨਾ ਹੁੰਦੀ ਤੇ ਸਾਡੇ ਵਾਂਗੂ ਉਹ ਵੀ ਦੁਖੀ ਹੋ ਜਾਂਦੇ। ਸਾਨੂੰ ਤੇ ਇੱਕ ਦਿਨ ਟਾਈਮ ਨਾਲ ਰੋਟੀ ਨਾ ਮਿਲੇ ਤੇ ਤਾਂ ਦੁਖੀ ਹੋ ਜਾਂਦੇ ਅਸੀਂ, ਇੱਕ ਦਿਨ ਸੌਣਾ ਨਾ ਮਿਲੇ ਤਾਂ ਦੁਖੀ ਹੋ ਜਾਂਦੇ। ਥਾਂ ਥਾਂ ਤੇ ਦੁਖੀ ਦੁਖੀ ਅਸੀਂ। ਕਿਉਂ? ਕਿਉਂਕਿ ਗੁਰੂ ਕੋਲੋਂ ਜੀਵਨ ਜਾਚ ਨਹੀਂ ਲਈ। ਜੀਵਨ ਦੀ ਜਾਚ ਆ ਗਈ ਨਾ ਜਿੱਦਣ ਪਿਆਰੋ ਗੁਰੂ ਦੇ ਕੋਲੋਂ ਮਿਲ ਗਈ, ਸਿੱਖ ਲਈ, ਇਹ ਜੀਵਨ ਸਵਰਗ ਤੁਹਾਨੂੰ ਇੱਥੇ ਮਿਲ ਜਾਊਗਾ। ਜੀ ਜੀਵਨ ਚ ਸਵਰਗ ਜਿਹੜਾ ਅਸੀਂ ਸਵਰਗ ਮਰਿਆਂ ਤੋਂ ਮੰਗਦੇ ਨਾ, ਮਰ ਮਰਿਆਂ ਤੋਂ ਮੰਗਦੇ ਸਵਰਗ ਅਸੀਂ, ਇਹ ਮਰਿਆਂ ਤੋਂ ਪਹਿਲਾਂ ਹੀ ਸਵਰਗ ਮਿਲ ਜਾਊ, ਜੀਂਦੇ ਨੂੰ ਸਵਰਗ ਮਿਲ ਜਾਊ। ਹਰ ਪਾਸੇ ਆਨੰਦ, ਖੇੜਾ, ਖੁਸ਼ੀਆਂ। ਤੇ ਗੱਲਾਂ ਗੱਲਾਂ ਦੇ ਨਾਲ ਨਹੀਂ ਪਿਆਰਿਓ। ਤੁਸੀਂ ਮੈਨੂੰ ਪੁੱਛ ਲਓਗੇ ਕਿ ਤੇਰੇ ਜੀਵਨ 'ਚ ਆਨੰਦ ਹੈ? ਤੇ ਹੁਣ ਮੈਨੂੰ ਪਤਾ ਮੇਰੇ ਆਨੰਦ ਦਾ ਕਿ ਮੇਰੇ ਮਨ ਵਿੱਚ ਕਿੰਨਾ ਕੁ ਆਨੰਦ ਹੈ। ਮੈਂ ਤਾਂ ਆਮ ਹੀ ਸਾਰਿਆਂ ਨੂੰ ਇਹ ਗੱਲ ਕਹਿੰਦਾ ਕਿ ਮੈਂ ਸਵਰਗ ਵਿੱਚ ਜੀ ਰਿਹਾ, ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ, ਜੋ ਹੋਣਾ ਉਹ ਹੋ ਕੇ ਰਹਿਣਾ, ਫਿਰ ਚਿੰਤਾ ਕਾਹਦੀ? ਜੋ ਹੋਣਾ ਏ ਉਹ ਹੋ ਕੇ ਰਹਿਣਾ, ਉਹਨੂੰ ਕੋਈ ਟਾਲ ਨਹੀਂ ਸਕਦਾ, ਤੇ ਚਿੰਤਾ ਕਿਸ ਗੱਲ ਦੀ?
ਬਸ ਇਹੋ ਹੀ ਚਿੰਤਾ ਤੋਂ ਮੁਕਤ ਜਿਹੜਾ ਢੰਗ ਆ ਨਾ, ਇਹ ਗੁਰੂ ਦੱਸਦਾ ਹੈ ਵੀ ਚਿੰਤਾ ਤੋਂ ਮੁਕਤ ਹੋ ਕੇ ਖੁਸ਼ ਰਹੇ, ਦੁੱਖ ਵਿੱਚ ਵੀ ਖੁਸ਼ ਰਹੇ, ਤੇਰਾ ਜੀਵਨ ਆਪਣੇ ਆਪ ਸੁਖੀ ਹੋ ਜਾਊ। ਚੁਰਾਸੀ ਲੱਖ ਜੂਨ ਇੱਕ ਇੱਕ ਬੰਦਾ ਦਿੱਤਾ ਹੋਵੇ ਨਾ ਸੇਵਾਦਾਰ, ਕਿਸੇ ਨੂੰ ਇੱਕ ਸੇਵਾ ਬੰਦਾ ਦਿੱਤਾ ਸੇਵਾਦਾਰ, ਉਹ ਫੁੱਲਿਆ ਨਹੀਂ ਸਮਾਉਂਦਾ, ਮੈਨੂੰ ਸਰਕਾਰ ਨੇ ਇੱਕ ਬੰਦਾ ਦਿੱਤਾ ਸੇਵਾ ਕਰਨ ਵਾਸਤੇ। ਤੇ ਜਿਹਨੂੰ ਚੁਰਾਸੀ ਲੱਖ ਮਿਲਿਆ ਹੋਵੇ ਸੇਵਾ ਕਰਨ ਵਾਸਤੇ, ਉਹ ਫਿਰ ਦੁਖੀ ਹੋਵੇ। ਇੱਕ ਬੰਦਾ ਖੁਸ਼ ਆ ਵੀ ਮੈਨੂੰ ਸਰਕਾਰ ਵੱਲੋਂ ਜਾਂ ਪਰਿਵਾਰ ਵੱਲੋਂ ਜਾਂ ਕਿਸੇ ਵੱਲੋਂ ਵੀ ਇੱਕ ਸੇਵਾਦਾਰ ਮਿਲਿਆ ਹੈ, ਤੇ ਜਿਹਨੂੰ ਚੁਰਾਸੀ ਲੱਖ ਮਿਲਿਆ ਹੋਵੇ ਸੇਵਾਦਾਰ, ਉਹ ਫਿਰ ਵੀ ਦੁਖੀ ਹੋਵੇ। ਫਿਰ ਜੀਵਨ ਦੀ ਕਮੀ ਹੈ ਨਾ, ਜੀਵਨ ਨਹੀਂ ਆਇਆ, ਜੀਣਾ ਨਹੀਂ ਆਇਆ ਸਾਨੂੰ। ਪਾਤਸ਼ਾਹ ਘੁੰਮ ਘੁਮਾ ਕੇ ਸਾਨੂੰ ਜੀਵਨ ਸਾਡਾ ਇਸੇ ਹੀ ਜਿਹੜਾ ਇਨਸਾਨ ਦੁਖੀ ਆ ਉਹਨੂੰ ਸੁਖੀ ਕਰਨਾ ਚਾਹੁੰਦੇ। ਫਿਰ ਮਰੇ ਤੋਂ ਬਾਅਦ ਸੁੱਖ ਕਿੱਥੇ?